ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਅੱਜ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਹਾਂਜੀ ਬਾਈ ਜੀ, ਆਪਾਂ ਨੇ ਲਿਆਂਦਾ 6 ਲੀਟਰ ਵਾਲੀ ਬਾਲਟੀ ਆ ਤੇ ਆਹ 26 ਲੀਟਰ ਵਾਲੀ ਬਾਲਟੀ ਆ ਇੰਜਨ ਦਾ, ਤੇ ਲਿਆਂਦਾ ਬਦਲਣ ਨੂੰ ਮਸ਼ੀਨ ਦਾ, ਤੇ ਬੀਜੋਲ ਦਾ ਹੀ ਗਰੀਸ ਲਿਆਂਦਾ, ਇਹ 5 ਕਿਲੋ ਆ। ਅੱਜ ਆਪਾਂ ਲੱਗੇ ਆ ਮਸ਼ੀਨ ਦੀਆਂ ਬੈਟਰੀਆਂ ਚਾਰਜ ਕਰਨ। ਹੁਣ ਆਪਾਂ ਨੇ ਬਦਲਣਾ ਇਹਨਾਂ ਦਾ ਤੇਲ ਦੋਵਾਂ ਦਾ, ਤੇ ਪਹਿਲਾਂ ਆਪਾਂ ਬਦਲਿਆ ਨਹੀਂ ਸੀ, ਪਿਛਲੀ ਜੀਰੀ ਵੇਲੇ ਬਦਲਿਆ ਸੀ। ਔਗਰ ਲਵਾਤਾ ਸੀ ਦਾਣੇ ਵਾਲਾ ਨਵਾਂ, ਇਹ ਖਰਾਬ ਤੀ, ਇਹ ਆਪਾਂ ਨੇ ਨਵਾਂ ਲਵਾਤਾ। ਤੇ ਹੁਣ ਇਹਨੂੰ ਕਰਾਉਣਾ ਆਪਾਂ ਨੇ ਰੰਗ, ਆਊਗਾ ਤੇ ਤੁਹਾਨੂੰ ਦਿਖਾਵਾਂਗੇ। ਤੇ ਇਹਦੇ ਆ ਵਿਚਲੇ ਬਲਬ ਵੀ ਨਵੇਂ ਲਵਾਤੇ। ਤੇ ਬਾਕੀ ਬਈ ਆਹ ਟਾਪਾ ਐਲੀਵੇਟਰ ਉਰੋਂ ਚੱਲਦੇ ਕਰਤੇ ਤੇ ਆਪਾਂ ਥੱਲੋਂ ਚੈਨ ਪਾ ਕੇ ਜੀਰੀ ਦਾ ਫੂਸ ਲਿਪਟ ਜਾਂਦਾ ਸੀ ਉਰੇ, ਇਹ ਆਪਾਂ ਥੱਲੋਂ ਚੱਲਦੇ ਕਰਤੇ। ਤੇ ਬਾਕੀ ਇਹਨੂੰ ਧੋਵਾਂਗੇ ਤੇ ਇਹਦੀ ਕਰਾਉਣੀ ਆ ਟੈਚਿੰਗ ਆਪਾਂ ਨੇ। ਆਹ ਟਾਇਰ ਵੀ ਪਾਤਾ ਆਪਾਂ ਨੇ, ਇਹ ਦੂਆ ਘਸਿਆ ਹੋਇਆ ਸੀ ਟਾਇਰ, ਇਹ ਆਪਾਂ ਨੂੰ ਦੂਏ ਵਾਲੇ ਨਾਲ ਦਾ ਮਿਲ ਗਿਆ, ਉਧਰਲੇ ਟਾਇਰ ਨਾਲ ਦਾ ਅਲਾਇੰਸ ਦਾ ਮਿਲ ਗਿਆ ਟਾਇਰ। ਤੇ ਬੈਟਰੀਆਂ ਤਾਰੀਆਂ ਨੇ। ਹੈਗਾ ਪਾਣੀ ਤੇਰੀ?
ਪਾਣੀ ਘੱਟ ਹੈ।
ਪਾਣੀ ਘੱਟ ਆ, ਬੈਟਰੀਆਂ ਲਾਵਾਂਗੇ ਚਾਰਜ, ਨਾਲੇ ਤੁਹਾਨੂੰ ਦਿਖਾਵਾਂਗੇ। ਤੇ ਬਾਕੀ ਬਾਈ ਇੱਕ ਇਹਦਾ ਟੈਂਕ ਦਾ ਉਹ ਤੰਬੂ ਲੱਗ ਗਿਆ ਥੱਲੋਂ, ਤੇ ਇੱਕ ਦੋਏ ਐਲੀਵੇਟਰ ਨਵੇਂ ਲਵਾਤੇ, ਗਲ ਲਵਾਤੇ ਐਲੀਵੇਟਰਾਂ ਦੇ, ਤੇ ਇਹਨਾਂ ਵਿਚਲੀਆਂ ਰੇਲਾਂ। ਬਾ ਹੁਣ ਇੱਕ ਦਿਨ ਆਊਗਾ ਮੰਗਾ ਪੇਂਟਰ, ਇਹਦੀ ਕਰਾਵਾਂਗੇ ਟੈਚਿੰਗ। ਇਹ ਸਾਰੇ ਕੰਪਲੀਟ ਇਹ ਨਵੇਂ ਲਵਾਤੇ। ਪਿੱਛੇ ਆਪਣਾ ਟੈਂਕੀ ਦੇ ਉਰੇ ਚਾਦਰ ਖਰਾਬ ਤੀ, ਇਹ ਲੱਗ ਗਿਆ ਨਵਾਂ। ਤੇ ਹੁਣ ਆਪਾਂ ਇੱਕ ਦੋ ਦਿਨ ਨੂੰ ਇਹਨੂੰ ਧੋ ਕੇ ਇਹਦੀ ਕਰਾਉਣੀ ਆ ਟੈਚਿੰਗ। ਇਹ ਕਰ ਰਹੇ ਹਾਂ ਤਿਆਰੀਆਂ। ਬੈਟਰੀਆਂ ਦੋ ਆਪਾਂ ਨੇ ਚੱਕ ਲਈਆਂ, ਕੱਲੀ ਕੱਲੀ ਬੈਟਰੀ ਲਾਵਾਂਗੇ ਚਾਰਜ ਪਾਣੀ ਪਾ ਕੇ। ਤੇ ਬਾਕੀ ਬਾਈ ਤੇਲ ਮਗਲੈਲ ਲਿਆਂਦਾ, ਡੀਜ਼ਲ ਆਪਾਂ ਨੇ ਲੈ ਕੇ ਆਉਣਾ, ਉੱਥੋਂ ਹੀ ਭਰਾ ਲਿਆਵਾਂਗੇ। ਤੇ ਇਹਦੇ ਵੀ ਆਪਾਂ ਨੇ ਬਲੋਅਰ ਲਵਾਤਾ ਉਹਦੇ ਵਾਂਗ, ਨਾਜਰ ਵਾਂਗ। ਤੇ ਇੱਕ ਆਹ ਤਾਰੀ ਨੇ ਪੈਰ ਧਰਨ ਵਾਲਾ ਲਵਾਤਾ, ਤੇ ਉਹ ਲੀਵਰ ਵਧੀਆ ਕਰਾ ਤੇ ਇਹਦੇ ਐਨ। ਤੇ ਇਹਦੇ ਨਾਲ ਦੀ ਟਾਇਰ ਮਿਲ ਗਿਆ ਆਪਣਾ, ਹੈਗਾ 65 ਪੈਸੇ, ਉਹ ਆਪਾਂ ਨੂੰ ਮਿਲ ਗਿਆ ਅਲਾਇੰਸ ਕੰਪਨੀ ਦਾ, 70-80 ਪੈਸੇ ਟਾਇਰ ਮਿਲ ਗਿਆ। ਇਹ ਬਾਕੀ ਦੋ ਬੈਟਰੀਆਂ ਆਪਣੀਆਂ ਉਹ ਪਈਆਂ ਨੇ, ਉਹ ਆਪਾਂ ਫੇਰ ਚਾਰਜ ਲਾਵਾਂਗੇ, ਪਹਿਲਾਂ ਦੋ ਕਰ ਦਈਏ।
ਆਪਾਂ ਨੇ ਮੀਂਹ ਵਾਲਾ ਲੱਗਿਆ ਪਾਣੀ ਪਾਉਣ। ਮੀਂਹ 'ਚੋਂ ਆਪਾਂ ਨੇ ਪਲਾਸਟਿਕ ਦੇ ਭਾਂਡੇ 'ਚ ਭਰਿਆ ਵਾ ਜੀ ਤੇ ਉਹ ਤੋਂ ਆਪਾਂ ਬੋਤਲਾਂ 'ਚ ਪਾਤਾ। ਇਹਨਾਂ ਨੂੰ ਹੁਣ ਧੋ ਕੇ ਕੱਲੀ ਕੱਲੀ ਨੂੰ ਲਾਉਣੇ ਆ ਚਾਰਜ। ਇੱਕ ਆਪਾਂ ਨੇ ਜਿਹੜੀ ਟੈਂਕ ਦੇ ਨੀਚੇ ਚਾਦਰ ਹੁੰਦੀ ਆ, ਉਹ ਸਾਰੀ ਲਵਾਤੀ, ਬਾਕੀ ਹੋਰ ਤਿਆਰ ਆ। ਆਹ ਬਣਾਇਆ ਬਾਈ ਚਾਰਜ, ਇਹ 12 ਵੋਲਟ ਆ, 6 ਮਹੀਨੇ ਦੀ ਇਹਦੀ ਗਾਰੰਟੀ ਆ, ਬਾਈ ਨੇ ਲਿਖਤਾ ਉੱਪਰ। ਇੱਥੋਂ ਆਹ ਤਾਰਾਂ ਲਾ ਕੇ ਆਪਾਂ ਨੇ ਲਾ ਲਏ ਹਾਲ ਟਰਮੀਨਲ ਪੁਰਾਣੇ ਜੋੜ ਲਏ, ਉਹਨਾਂ ਦੇ ਆਪਾਂ ਨਵੇਂ ਲਿਆ ਕੇ ਪਾ ਦਾਂਗੇ। ਲਾਉਂਦੇ ਆ ਬੈਟਰੀ ਚਾਰਜ, ਸਾਰੀ ਲੱਗਿਆ ਹੋਇਆ ਪਾਣੀ ਪਾਉਣ। ਸਾਫ਼ ਕਰ ਲੈਣੇ ਪਹਿਲਾਂ ਹਨਾ। ਤੇ ਬਾਕੀ ਬਾਈ SMS ਵੀ ਐਤਕੀ ਸ਼ਾਇਦ ਦੇਖਾਂਗੇ, ਲਾਵਾਂਗੇ। ਉਹਦੀ ਇੱਕ ਬੈਲਟ ਪਾਉਣੀ ਆ, ਬਣਾਤੀ, ਉਹ ਟੁੱਟ ਗਿਆ। ਇੱਕ ਬੈਲਟ ਉਹਦੀ ਮੁਰਲੀ ਪਾਉਣੀ ਆ ਜੋੜੇ 'ਚੋਂ, ਇੱਕ ਸਿੰਗਲ ਬੈਲਟ ਆ, ਉਹਦੇ ਨਾਲ ਦੀ ਦੇਖ ਕੇ ਆਪਾਂ ਬੈਲਟ ਲਿਆਵਾਂਗੇ। ਪਾਣੀ ਪੂਣੀ ਪਾ ਕੇ ਪਾ ਲਾਉਣੇ ਇਹਨਾਂ ਨੂੰ ਚਾਰਜ। ਇੱਕ 'ਚ ਪੈ ਗਿਆ ਹੈ, ਖਾਸਾ ਖਾਸਾ ਘੱਟ ਦੀ।
ਇਹਦੀ ਤਾਂ ਖਾਸਾ ਸੀ।
ਤਾਂ ਹੀ ਨਹੀਂ ਇਹ ਚਾਰਜ ਹੋਈਆਂ ਹਨਾ।
ਫਰੀਤ ਵਾਲੀ ਚ।
ਖਾਸਾ ਦੀ ਉਹ 'ਚ।
ਉਹ ਤਾਂ ਘੱਟੇ ਦੀ ਖਾਸਾ।
ਤੇ ਇੱਕ ਦਿਨ ਇਹਨੂੰ ਧੋ ਕੇ ਇਹਦੀ ਕਰਾਉਣੀ ਆ ਟੈਚਿੰਗ, ਇਹ ਤੁਹਾਨੂੰ ਨਾਲ ਦਿਖਾਵਾਂਗੇ। ਉਹ ਗਲੀ ਜੀ ਬੰਦ ਕਰਾਈ ਹੋਣੀ ਹੁਣੇ, ਉਹ ਵੀ ਕਰਾ ਲਿਆਉਂਦੇ ਚਾਦਰ ਨਾਲ ਹੁਣ।
ਕਿਹੜੀ?
ਆਹੋ, ਆਹ ਗਲੀ ਜੀ।
ਲਾਉਂਦਾ ਲਾ ਦਾਂਗੇ, ਲਾਉਂਦਾ ਲਾ ਦਾਂਗੇ।
ਤੇ ਕਾਟਰ ਕੂਟਰ ਆਪਾਂ ਨੇ ਦਿੱਤੇ ਤੇ ਢਾਕ, ਇਹ ਆਪਾਂ ਨੇ ਹੁਣ ਤਾਰ ਲੈਣੀ ਆ ਤਰਪਾਲ। ਤੇ ਬਾਕੀ ਬਾਈ ਜੇ ਬਲੌਗ ਵਧੀਆ ਲੱਗਿਆ ਤਾਂ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ। ਉਹ ਮਸ਼ੀਨ ਤੋਂ ਵੀ ਆਪਾਂ ਨੇ ਤਰਪਾਲ ਤਾਰ ਦੇਣੀ ਆ। ਤੇ ਜੇ ਤੁਸੀਂ ਵਧੀਆ ਲੱਗਿਆ ਤਾਂ ਬਲੌਗ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਜੇ ਤੁਹਾਡੇ ਸਾਥ ਨਾਲ ਜੇ ਵਧੀਆ ਚੱਲਿਆ, ਆਪਾਂ ਹੁਣ ਡੇਲੀ ਬਲੌਗ ਬਣਾਇਆ ਕਰਾਂਗੇ ਜਾਂ ਮਸ਼ੀਨਾਂ ਚੱਲਣਗੀਆਂ। ਤੇ ਦਿਓ ਬਾਈ ਸਾਥ। ਇਹਦੀਆਂ ਵੀ ਬੈਟਰੀਆਂ ਤਾਰ ਕੇ ਆਪਾਂ ਅੰਦਰ ਰੱਖੀਆਂ ਵੀ ਨੇ। ਇਹਦਾ ਵੀ ਲਾਹਾਂਗੇ ਤਰਪਾਲ ਤਰਪੂਲ, ਇਹ ਵੀ ਤਿਆਰ ਆ। ਇਹਦੀ ਆਪਾਂ ਨੇ ਇੱਕ ਆਹ ਪੂਲੀ ਬਦਲਣੀ ਆ, ਇਹ 12 ਇੰਚੀ ਪਾਈ ਵੀ ਆ, ਆਪਾਂ ਨੇ ਕਰ ਦੇਣੀ ਆ 13 ਇੰਚੀ। ਪਹਿਲਾਂ ਕਣਕ 'ਚ 12 ਚੱਲਦੀ ਤੀ। ਤੇ ਇਹਨੂੰ ਵੀ ਆਪਾਂ ਧੋਵਾਂਗੇ। ਬੈਟਰੀਆਂ ਆਪਾਂ ਚਾਰੇ ਕਰ ਦੇਣੀਆਂ ਚਾਰਜ, ਉਹਨਾਂ ਦੀਆਂ ਵੀ ਤਰਪਾਲਾਂ ਲਾਹਾਂਗੇ। ਤੇ ਐਤਕੀ ਤੁਹਾਨੂੰ ਝੋਨੇ 'ਚ ਚੱਲਦੀਆਂ ਦਿਖਾਵਾਂਗੇ ਮਸ਼ੀਨਾਂ ਦੋਏ, ਡੇਲੀ ਬਲੌਗ ਬਣਾਇਆ ਕਰਾਂਗੇ।
ਬੈਟਰੀਆਂ ਆਪਾਂ ਨੂੰ ਦਿੱਤੀਆਂ ਹੁੰਦੀਆਂ ਤੋਂ ਇੱਕ ਲਾਤੀ ਚਾਰਜ, 12 ਵੋਲਟ ਆ ਬਾਈ, ਇੱਕ ਇੱਕ ਚਾਰਜ ਕਰੂਗਾ। ਤੇ ਜਦ ਇਹ ਚਾਰਜ ਹੋ ਜੂ ਫਿਰ ਆਪਾਂ ਦੂਈ ਲਾ ਦਾਂਗੇ ਤੇ ਦੂਈਆਂ ਦੋ ਆਪਾਂ ਬਾਅਦ ਚ ਲਾ ਦਾਂਗੇ। ਤੇ।